ਦੋਸਤੋ, ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦਾ ਆਖਰੀ ਪੜਾਅ ਵੱਲ ਅਸੀਂ ਵਧ ਰਹੇ ਹਾਂ, ਜਿਹੜਾ ਸੱਤਵਾਂ ਹੈ, ਤੇ ਛੇਵੇਂ ਪੜਾਅ ਦੀਆਂ ਜਿਹੜੀਆਂ ਕੱਲ੍ਹ ਵੋਟਾਂ ਪੈ ਜਾਣੀਆਂ, ਔਰ ਇਸ ਸਮੇਂ ਦੇ ਦੌਰਾਨ ਅਸੀਂ ਦੇਖਿਆ ਕਿ ਹੁਣ ਜਿਹੜੇ ਜਿੰਨੇ ਕੌਮੀ ਆਗੂ ਜਾਂ ਸਟਾਰ ਪ੍ਰਚਾਰਕ ਨੇ ਵੱਖ-ਵੱਖ ਪਾਰਟੀਆਂ ਦੇ, ਉਹਨਾਂ ਦੇ ਮੂੰਹ ਹੁਣ ਪੰਜਾਬ ਵੱਲ ਹੋ ਗਏ ਆ ਔਰ ਪੰਜਾਬ ਦੇ ਉਹਨਾਂ ਦੇ ਦੌਰੇ ਧੜਾ ਧੜ ਜਿਹੜੇ ਉਹ ਕਰ ਰਹੇ ਆ ਤੇ ਆਪਣੀ ਚੋਣ ਮੁਹਿੰਮ ਨੂੰ ਭਖਾ ਰਹੇ ਆ, ਆਪੋ ਆਪਣੀ ਪਾਰਟੀਆਂ ਦੇ ਹੱਕ 'ਚ, ਆਪੋ ਆਪਣੇ ਉਮੀਦਵਾਰਾਂ ਦੇ ਹੱਕ 'ਚ। ਇਸੇ ਲੜੀ ਦੇ ਵਿੱਚ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ ਪਟਿਆਲਾ ਵਿੱਚ ਆਏ ਤੇ ਮਹਾਰਾਣੀ ਪ੍ਰਨੀਤ ਕੌਰ, ਜਿਹੜੀ ਉੱਥੋਂ ਭਾਰਤੀ ਜਨਤਾ ਪਾਰਟੀ ਦੀ ਉਮੀਦਵਾਰ ਹੈ, ਜਿਹੜੀ ਕਿ ਪਹਿਲਾਂ ਕਾਂਗਰਸ ਦੀ ਸੰਸਦ ਮੈਂਬਰ ਸੀ, ਉਸ ਦੇ ਹੱਕ ਵਿੱਚ ਉਹਨਾਂ ਨੇ ਉੱਥੇ ਚੋਣ ਪ੍ਰਚਾਰ ਕੀਤਾ ਔਰ ਰੈਲੀ ਕੀਤੀ। ਉਸ ਰੈਲੀ ਦੇ ਦੌਰਾਨ ਪ੍ਰਧਾਨ ਮੰਤਰੀ ਨੇ ਬੋਲਦਿਆਂ ਇਹ ਤਾਂ ਜ਼ਰੂਰ ਜਤਾਉਣ ਦਾ ਯਤਨ ਕੀਤਾ ਕਿ ਜਿਹੜਾ ਸਿੱਖ ਭਾਈਚਾਰੇ ਨਾਲ ਉਹਨਾਂ ਦੀ ਸਾਂਝ ਹੈ, ਉਸ ਨੂੰ ਜ਼ਿਆਦਾ ਉਹਨਾਂ ਨੇ ਜ਼ੋਰ ਦੇ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨ ਦਾ ਯਤਨ ਕੀਤਾ। ਇੱਥੋਂ ਤੱਕ ਕਿ ਪੰਜ ਪਿਆਰਿਆਂ ਚੋਂ ਜਿਹੜੇ ਭਾਈ ਮੋਹਕਮ ਸਿੰਘ ਹੈ, ਉਹਨਾਂ ਨਾਲ ਵੀ ਜਿਹੜੀ ਉਹ ਗੁਜਰਾਤ ਦੇ ਸੀ, ਉਹਨਾਂ ਦੀ ਜਿਹੜੀ ਸਾਂਝ ਹੈ, ਉਸ ਤਰ੍ਹਾਂ ਦਾ ਵੀ ਉਹਨਾਂ ਨੇ ਉੱਥੇ ਕੱਲ੍ਹ ਪੇਸ਼ ਕਰਨ ਦਾ ਯਤਨ ਕੀਤਾ। ਫਿਰ ਬਕਾਇਦਾ ਵੀਰ ਬਲੀਦਾਨ ਦਿਵਸ ਦੀ ਗੱਲ ਕੀਤੀ, ਲੰਗਰ ਤੇ ਟੈਕਸ ਜਿਹੜਾ ਛੋਟ ਦੇਣ ਦੀ ਗੱਲ ਕੀਤੀ। ਪਰ ਇਹ ਸਾਰੇ ਦੇ ਦੌਰਾਨ ਅਸੀਂ ਦੇਖਿਆ ਕਿ ਉਹਨਾਂ ਨੇ ਨਾ ਤਾਂ ਅਕਾਲੀ ਦਲ ਦਾ ਕਿਤੇ ਨਾਂ ਲਿਆ, ਨਾ ਉਹਨਾਂ ਨੇ ਕਿਸਾਨਾਂ ਦੀ ਕੋਈ ਗੱਲ ਕੀਤੀ। ਖੇਤੀ ਦੀ ਗੱਲ ਉਹਨਾਂ ਜ਼ਰੂਰ ਕੀਤੀ, ਪਰ ਕਿਸਾਨਾਂ ਦੀ ਗੱਲ ਉਹਨਾਂ ਨੇ ਨਹੀਂ ਕੀਤੀ। ਕਿਸਾਨ ਜਿਹੜੇ ਕਿ ਇੰਨੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਔਰ ਜਿਹੜੇ ਬਕਾਇਦਾ ਕੱਲ੍ਹ ਪਟਿਆਲੇ ਦੇ ਆਲੇ ਦੁਆਲੇ ਉਹਨਾਂ ਨੇ ਸਾਰਿਆਂ ਥਾਵਾਂ ਤੇ ਮੋਰਚੇ ਮੱਲੇ ਹੋਏ ਸੀ, ਲਗਭਗ 6 ਥਾਵਾਂ ਤੇ ਕਿਸਾਨਾਂ ਨੇ ਇਕੱਠ ਕੀਤਾ ਔਰ ਆਪਣੀਆਂ ਮੰਗਾਂ ਦੇ ਹੱਕ ਵਿੱਚ ਉਹਨਾਂ ਨਾਅਰੇਬਾਜ਼ੀ ਵੀ ਕੀਤੀ ਤੇ ਕਾਲੇ ਝੰਡੇ ਲੈ ਕੇ ਵੀ ਉੱਥੇ ਉਹ ਖੜੇ ਰਹੇ। ਤਾਂ ਵੱਖ-ਵੱਖ ਜਿਹੜੇ ਕੋਈ ਉਮੀਦਵਾਰ ਉਹਨਾਂ ਦੀ ਭੀੜ ਵਿੱਚ ਆ ਗਏ, ਉਹਨਾਂ ਨੂੰ ਉਹਨਾਂ ਘੇਰਿਆ ਵੀ ਔਰ ਇੱਕ ਇੱਕ ਘੰਟਾ, ਦੋ ਦੋ ਘੰਟੇ ਕਈ ਵਾਰੀ ਉਮੀਦਵਾਰਾਂ ਨੂੰ ਉੱਥੇ ਭੀੜ ਦੇ ਵਿੱਚੋਂ ਲੰਘਣਾ ਪਿਆ। ਪੁਲਿਸ ਨੇ ਆ ਕੇ ਉਹਨਾਂ ਨੂੰ ਬਦਲਵੇਂ ਰਸਤਿਆਂ ਤੋਂ ਕੱਢਿਆ ਤੇ ਕਈ ਥਾਵਾਂ ਤੇ ਜਿਹੜੇ ਉਮੀਦਵਾਰ ਹੈ, ਉਹ ਕਿਸਾਨਾਂ ਨੂੰ ਧਮਕੀਆਂ ਦਿੰਦੇ ਵੀ ਜਿਹੜੇ ਹੈ ਉਹ ਨਜ਼ਰ ਆਏ। ਪਰ ਕੁੱਲ ਮਿਲਾ ਕੇ ਪ੍ਰਧਾਨ ਮੰਤਰੀ ਨੇ ਬਕਾਇਦਾ ਜਿਹੜੀ ਇਹ ਗੱਲ ਜ਼ਰੂਰ ਉੱਥੇ ਬੜੇ ਠੋਕ ਵਜਾ ਕੇ ਕਹਿਣ ਦੀ ਕੋਸ਼ਿਸ਼ ਕੀਤੀ ਕਿ ਕਰਤਾਰਪੁਰ ਦਾ ਗੁਰਦੁਆਰਾ 1971 ਚ ਅਸੀਂ ਇੱਥੇ ਵਾਪਸ ਲਿਆ ਸਕਦੇ ਸੀ ਉਦੋਂ, ਕਿਉਂਕਿ 90,000 ਫੌਜੀ ਪਾਕਿਸਤਾਨ ਦੇ ਸਾਡੇ ਕੋਲ ਸੀ, ਤੇ ਜੇ ਉਦੋਂ ਮੋਦੀ ਹੁੰਦਾ ਤਾਂ ਇਹ ਗੁਰਦੁਆਰਾ ਵਾਪਸ ਲੈ ਕੇ ਫੇਰ ਕੈਦੀ ਰਿਹਾ ਕਰਨੇ ਸੀ। ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਬਹੁਤ ਜਿਹੜੀਆਂ ਕੀਤੀਆਂ। ਦੂਸਰਾ, ਉਹਨਾਂ ਨੇ ਕਾਂਗਰਸ ਦੇ ਤੇ ਇੰਡੀਆ ਗੱਠਜੋੜ ਦੇ ਉੱਤੇ ਨਿਸ਼ਾਨੇ ਜਿਹੜੇ ਸਿੱਧੇ ਬਕਾਇਦਾ ਔਰ ਉਸ ਤਰ੍ਹਾਂ ਹੀ ਜਿਵੇਂ ਪਹਿਲਾਂ ਵਾਂਗ ਇਹ ਗੱਲ ਕਹੀ ਕਿ ਉਹ ਫਿਰਕੂਵਾਦ ਫੈਲਾ ਰਿਹਾ ਹੈ, ਜਾਤੀਵਾਦ ਫੈਲਾ ਰਿਹਾ ਹੈ, ਪਰਿਵਾਰਵਾਦ ਫੈਲਾ ਰਿਹਾ ਹੈ, ਇਹ ਭ੍ਰਿਸ਼ਟਾਚਾਰੀਆਂ ਦਾ ਟੋਲਾ ਹੈ। ਤੇ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ, ਭਗਵੰਤ ਮਾਨ ਨੂੰ ਉਹਨਾਂ ਨੇ ਕਾਗਜ਼ੀ ਮੁੱਖ ਮੰਤਰੀ ਕਿਹਾ ਕਿ ਉਹ ਤਾਂ ਦਿੱਲੀ ਦੇ ਗੇੜਿਆਂ ਵਿੱਚ ਹੀ ਮਸਰੂਫ ਰਹਿੰਦੇ ਆ। ਇਸ ਤਰ੍ਹਾਂ ਦੇ ਵੀ ਉਹਨਾਂ ਨੇ ਹਵਾਲੇ ਜਿਹੜੇ ਆ ਉਹ ਦਿੱਤੇ। ਪਰ ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਕਿਸਾਨ ਜਥੇਬੰਦੀਆਂ ਨੇ ਪੂਰੇ ਡਿਸਿਪਲਿਨ ਦਾ ਮੁਜ਼ਾਹਰਾ ਕੀਤਾ ਤੇ ਬੜੇ ਪੁਰਅਮਨ ਢੰਗ ਨਾਲ ਉਹਨਾਂ ਨੇ ਉੱਥੇ ਆਪਣੀ ਗੱਲ ਕਹਿਣ ਦਾ ਯਤਨ ਕੀਤਾ। ਪ੍ਰਧਾਨ ਮੰਤਰੀ ਤੋਂ ਵੀ ਸਮਾਂ ਮੰਗਿਆ, ਸਮਾਂ ਤਾਂ ਉਹਨਾਂ ਨੂੰ ਨਹੀਂ ਮਿਲਿਆ ਕਿਤੇ ਵੀ, ਪਰ ਇਹ ਜ਼ਰੂਰ ਹੈ ਕਿ ਉਹਨਾਂ ਨੇ ਕੱਲ ਜਿਸ ਸਹਿਜ ਦਾ, ਜਿਸ ਅਨੁਸ਼ਾਸਨ ਦਾ ਪ੍ਰਗਟਾਵਾ ਕੀਤਾ, ਉਹ ਬਕਾਇਦਾ ਜਿਹੜੀ ਮਹਾਪੰਚਾਇਤ 'ਚ ਉਹਨਾਂ ਫੈਸਲਾ ਕੀਤਾ ਸੀ ਉਹਦੇ ਤੇ ਬਿਲਕੁਲ ਖਰੇ ਉਤਰੇ ਆ। ਔਰ ਉਸ ਸਬੰਧ ਵਿੱਚ ਅਸੀਂ ਜਦੋਂ ਦੇਖਦੇ ਹਾਂ ਕਿ ਉਹ ਪ੍ਰਧਾਨ ਮੰਤਰੀ ਨਾਲ ਗੱਲ ਕਰਨਾ ਚਾਹੁੰਦੇ ਆ, ਆਪਣੀ ਗੱਲ ਕਹਿਣਾ ਚਾਹੁੰਦੇ, ਪਰ ਪ੍ਰਧਾਨ ਮੰਤਰੀ ਉਹਨਾਂ ਨਾਲ ਗੱਲ ਕਰਨ ਤੋਂ ਲਗਾਤਾਰ ਭੱਜ ਰਹੇ ਆ। ਸੋ ਕੁੱਲ ਮਿਲਾ ਕੇ ਜਿਹੜੀ ਕੱਲ ਦੀ ਇਹ ਸਥਿਤੀ ਬਣੀ, ਉਹਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਹਾਜ਼ਰੀ ਸੀ, ਗੈਰ ਹਾਜ਼ਰੀ, ਉਹ ਰੜਕਦੀ ਰਹੀ ਕਿ ਸਾਰਿਆਂ ਨੂੰ ਇਹ ਸੀਗਾ ਕਿ ਉਹਨਾਂ ਦੀ ਪਤਨੀ ਉੱਥੋਂ ਚੋਣ ਲੜ ਰਹੀ ਹੈ, ਉਹ ਭਾਵੇਂ ਥੋੜੇ ਸਮੇਂ ਲਈ ਜ਼ਰੂਰ ਉੱਥੇ ਦਰਸ਼ਨ ਦੇਣਗੇ, ਪਰ ਉਹਨਾਂ ਦੇ ਦਰਸ਼ਨ ਉੱਥੇ ਕੱਲ ਲੋਕਾਂ ਨੂੰ ਨਹੀਂ ਹੋਏ। ਸੋ ਇਹ ਜਿਹੜੀ ਸਾਰੀ ਸਥਿਤੀ ਬਣੀ ਔਰ ਪ੍ਰਧਾਨ ਮੰਤਰੀ ਦੀ ਪਟਿਆਲਾ ਰੈਲੀ ਦਾ ਜਿਹੜੇ ਪੰਜਾਬ ਦੇ ਚੋਣਾਂ ਦੇ ਉੱਤੇ ਕੀ ਅਸਰ ਪਏਗਾ, ਜਾਂ ਉਹਨਾਂ ਨੇ ਜੋ ਕੁਝ ਕਿਹਾ ਉਸ ਦਾ ਕੀ ਪ੍ਰਭਾਵ ਹੈ ਤੇ ਜੋ ਕਿਸਾਨਾਂ ਨੇ ਉੱਥੇ ਕੀਤਾ ਉਸ ਦੇ ਕੀ ਪ੍ਰਭਾਵ ਪਏ, ਇਹ ਸਾਰੀ ਗੱਲ ਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਨਾਲ ਜੁੜੇ ਨੇ ਸਾਡੇ ਵਿਸ਼ੇਸ਼ ਮਹਿਮਾਨ ਸਰਦਾਰ ਜਸਪਾਲ ਸਿੰਘ ਸਿੱਧੂ, ਸੀਨੀਅਰ ਪੱਤਰਕਾਰ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਜਿਹੜਾ ਰਾਜਨੀਤੀ ਨੂੰ ਬੜਾ ਨੇੜਿਓਂ ਦੇਖਿਆ, ਰਿਪੋਰਟ ਕੀਤਾ ਤੇ ਹੁਣ ਵੀ ਉਹ ਖਾਸ ਕਰਕੇ ਜਿਹੜੀਆਂ 18ਵੀਂ ਲੋਕ ਸਭਾ ਦੀਆਂ ਚੋਣਾਂ ਹੈ ਉਹਦੇ ਤੇ ਬੜੀ ਨੇੜਿਓਂ ਨਜ਼ਰ ਰੱਖ ਰਹੇ ਹੈ। ਤੇ ਹੁਣ ਕਿਉਂਕਿ ਸਾਰਾ ਧਿਆਨ ਪੰਜਾਬ ਵੱਲ ਕੇਂਦਰਿਤ ਹੈ, ਇਸ ਕਰਕੇ ਉਹ ਹਰ ਜੋ ਵੀ ਘਟਨਾ ਹੁੰਦੀ ਹੈ ਉਸ ਦੇ ਬਾਰੇ ਉਹਨਾਂ ਦੀ ਇੱਕ ਆਪਣੀ ਰਾਏ ਹੈ, ਆਪਣੀ ਸਮਝ ਹੈ ਤੇ ਉਹ ਇਸ ਬਾਰੇ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਇਹ ਪਟਿਆਲਾ ਦੀ ਜੋ ਰੈਲੀ ਹੈ ਤੇ ਜੋ ਕਿਸਾਨਾਂ ਦਾ ਐਕਸ਼ਨ ਹੈ, ਉਸ ਪ੍ਰਦਰਸ਼ਨ ਹੈ, ਉਸ ਦੇ ਬਾਰੇ ਉਹ ਕੀ ਸੋਚਦੇ ਆ। ਸਿੱਧੂ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਸਿੱਧੂ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਕੁਝ ਪ੍ਰਧਾਨ ਮੰਤਰੀ ਨੇ ਕੱਲ ਉੱਥੇ ਕਿਹਾ?
ਵੈਸੇ ਤੁਸੀਂ ਸਾਰਾ ਕੁਝ ਬੜਾ ਡਿਟੇਲ ਚ ਕਵਰ ਕਰਤਾ ਹੈ। ਮੈਂ ਇੰਨਾ ਹੀ ਕਹੂੰਗਾ ਵੀ ਇਹ ਜਿਹੜੀਆਂ ਮਾਲਵੇ ਦੀਆਂ ਪੰਜ ਕੰਸਟੀਚੁਐਂਸੀਆਂ ਹੈ, ਇਹ ਪੰਜਾਂ ਦੇ ਉਮੀਦਵਾਰ ਸੱਦੇ ਸੀਗੇ। ਪੰਜੇ ਉਮੀਦਵਾਰ ਪ੍ਰਾਈਮ ਮਿਨਿਸਟਰ ਆਉਣ ਤੋਂ ਪਹਿਲਾਂ ਬੋਲ ਚੁੱਕੇ ਸੀ। ਇਸ ਤੋਂ ਇਲਾਵਾ ਪਹਿਲੀ ਵਾਰੀ ਮਨਪ੍ਰੀਤ ਬਾਦਲ ਵੀ ਉੱਥੇ ਬੋਲਿਆ, ਬੜੇ ਜ਼ੋਰ ਸ਼ੋਰ ਨਾਲ ਬੋਲਿਆ ਵੀ ਮੈਂ ਇਹ ਪ੍ਰਾਈਮ ਮਿਨਿਸਟਰ ਦੇ ਨਾਲ ਹੈ, ਜੋ ਪ੍ਰਾਈਮ ਮਿਨਿਸਟਰ ਠੀਕ ਕਰ ਰਿਹਾ ਸਭ ਠੀਕ ਕਰ ਰਿਹਾ। ਤੇ ਇਸ ਤੋਂ ਇਲਾਵਾ ਫਿਰ ਬਲਰਾਮ ਜਿਹੜਾ ਸੁਨੀਲ ਜਾਖੜ ਸੀ, ਉਹ ਸਿਰਫ ਜਿਹੜਾ ਭਾਜਪਾ ਦਾ ਪ੍ਰਧਾਨ ਹੈ ਪੰਜਾਬ ਦਾ, ਉਹ ਪ੍ਰਾਈਮ ਮਿਨਿਸਟਰ ਆਏ ਤੋਂ ਬੋਲਿਆ, ਬਾਕੀ ਉਹ ਤੋਂ ਪਹਿਲਾਂ ਸਾਰੇ ਬੋਲ ਚੁੱਕੇ ਸੀ। ਬੜੀ ਬਰੀਫ ਸਪੀਚ ਸੀ। ਇਹਦਾ ਹਾਈਲਾਈਟ ਇੰਨੀ ਗੱਲ ਆ ਵੀ ਕੈਪਟਨ ਅਮਰਿੰਦਰ ਸਿੰਘ ਜਿਹੜਾ ਬੀਜੇਪੀ ਜੁਆਇਨ ਕਰ ਚੁੱਕਾ ਹੈ, ਜਿਹਦੀ ਵਾਈਫ ਹੁਣ ਮਹਾਰਾਣੀ ਪਨੀਤ ਕੌਰ ਲੜ ਰਹੀ ਆ, ਉਹ ਖੁਦ ਉੱਥੇ ਗਿਆ ਨਹੀਂ। ਕਾਰਨ ਕੀ ਹੈ? ਇਹ ਸਿਹਤ ਨਹੀਂ ਠੀਕ ਜਾਂ ਕੋਈ ਹੋਰ ਗੱਲ ਹੈ ਜਾਂ ਕੋਈ ਪੋਲੀਟੀਕਲ ਗੱਲਬਾਤ, ਪੋਲੀਟੀਕਲ ਗਿਣਤੀ ਮਿਣਤੀ ਹੈ।
ਉਹ ਕਹਿੰਦੇ ਕੱਲ ਪੰਜਾਬ 'ਚ ਹੀ ਨਹੀਂ ਸੀ, ਉਹ ਦਿੱਲੀ 'ਚ ਸੀਗੇ ਕੱਲ।
ਹਾਂ, ਦਿੱਲੀ ਚਲੋ ਬਈ ਪਤਾ ਹੀ ਸੀ, ਤਾਂ ਬੜਾ ਲੰਬਾ ਪੁਰਾਣਾ ਪ੍ਰੋਗਰਾਮ ਸੀ, ਉਹ ਦਿੱਲੀ ਤੋਂ ਆ ਵੀ ਸਕਦਾ ਸੀ। ਇਹ ਕੋਈ ਵੱਡਾ ਬਹਾਨਾ ਨਹੀਂ, ਇਹ ਕੋਈ ਵੀ ਬਹਾਨਾ ਹੋਵੇ, ਇਹ ਸਭ ਇਹ ਲੱਗ ਰਿਹਾ ਕੋਈ ਸਿਆਸੀ ਗਿਣਤੀ ਮਿੰਤੀ ਕਰਕੇ ਹੈ। ਜਿਵੇਂ ਹੁਣ ਜਿਹੜਾ ਤੁਸੀਂ ਵੀ ਦੱਸਿਆ ਵੀ ਉਹ ਅਕਾਲੀ ਦਲ ਉੱਤੇ ਬਿਲਕੁਲ ਚੁੱਪ ਰਿਹਾ, ਅਕਾਲੀ ਦਲ ਤੇ ਸ਼ਬਦ ਨਹੀਂ ਬੋਲਿਆ। ਇਹਦਾ ਮਤਲਬ ਵੀ NDA ਦੇ ਜਿਹੜੇ ਪੁਰਾਣੇ ਘਟਕ ਹੈ, ਪੁਰਾਣੇ ਜਿਹੜੇ ਉਹਦੇ ਕੰਸਟੀਚੁਐਂਟ ਹੈ, ਜਿਹੜੇ ਗਰੁੱਪ ਹੈ, ਉਹ ਦੁਬਾਰਾ ਫਿਰ ਜੁਆਇਨ ਕਰ ਸਕਦੇ ਜੇ ਕਿਤੇ, ਇਹ ਹਜੇ ਆਸ ਹੈ, ਇਹਦੇ ਬਾਰੇ ਵੀ ਕਿਹਾ ਜਾਂਦਾ। ਤੇ ਕਿਉਂਕਿ NDA ਦਾ ਤਾਂ ਸਾਰਾ ਇਹ ਸਿਸਟਮ ਹੈ, ਜੇ NDA ਦਾ ਕੋਰ ਗਰੁੱਪ BJP power ਚ ਆ ਜੇ ਤਾਂ ਉਹਦੇ ਨਾਲ ਫਿਰ ਦੂਜੇ ਜਿਹੜੇ ਗਰੁੱਪ ਹੈ ਸਾਰੇ ਫਿਰ ਜੁੜ ਜਾਂਦੇ ਆ ਨਾਲ, ਉਦੋਂ ਫਿਰ ਵੱਧ ਜਾਂਦਾ। ਜੇ ਉਹ ਹਾਰ ਜੇ ਤਾਂ ਇਹ ਸਾਰੇ ਖਿੱਲਰ ਜਾਂਦੇ ਆ ਤੇ ਇੱਕ ਹੋਰ ਪਾਸੇ ਚਲੇ ਜਾਂਦੇ ਆ। ਇਹ ਸਾਰੀਆਂ ਵੱਡੀਆਂ ਪਾਰਟੀਆਂ ਦੇ ਨਾਲ ਜਾਂ ਕਾਂਗਰਸ ਨਾਲ ਵੀ, UPA ਨਾਲ ਵੀ ਇਹੀ ਹੋਇਆ ਸੀ। ਤੇ ਇਸ ਕਰਕੇ ਇਹਨਾਂ ਨੇ ਅਕਾਲੀ ਦਲ ਤੇ ਚੁੱਪ ਰਿਹਾ। ਅਕਾਲੀ ਦਲ ਵੀ ਜ਼ਿਆਦਾਤਰ ਇਸ ਪ੍ਰਾਈਮ ਮਿਨਿਸਟਰ ਤੇ ਥੋੜਾ ਬੋਲਦਾ, ਪਰ ਉਹ ਰੀਜਨਲ ਪਾਰਟੀ ਕਰਕੇ ਸੁਖਬੀਰ ਬਾਦਲ ਨੂੰ ਬੋਲਣਾ ਪੈਂਦਾ, ਬੋਲਦਾ, ਪਰ ਇਹ ਤਾਂ ਬਿਲਕੁਲ ਹੀ ਚੁੱਪ ਰਿਹਾ। ਤੇ ਇਸ ਕਰਕੇ ਕਹਿ ਸਕਦਾ ਸੀ ਵੀ ਇਹਨਾਂ ਨੇ ਪਹਿਲਾਂ ਸਾਡੇ ਨਾਲ ਕਿਸਾਨ ਬਿੱਲਾਂ ਤੇ ਸਪੋਰਟ ਕੀਤੀ ਸੀ, ਪਿੱਛੋਂ ਵਿਰੋਧ ਚ ਹੋ ਗਏ, ਕੋਈ ਗੱਲ ਨਹੀਂ ਕੀਤੀ। ਕਿਸਾਨੀ ਦੇ ਬਾਰੇ ਵੀ ਬੜਾ ਥੋੜਾ ਗੱਲ ਕੀਤੀ ਹੈ। ਸਵਾਲ ਇਹ ਆ ਵੀ ਸਾਰੀ ਜਿਹੜੀ ਸਪੀਚ ਹੈ ਉਹਦਾ ਲੱਬੋ ਲੁਆਬ ਬੜਾ ਇਮੋਸ਼ਨਲ ਸੀ, ਇਮੋਸ਼ਨਲ ਸਿੱਖਾਂ ਦੀ ਧਾਰਮਿਕ ਇਮੋਸ਼ਨਲ ਜਿਹੜੀ ਭਾਵਨਾਤਮਕ ਜਿਹੜੀਆਂ ਗੱਲਾਂ ਸੀ ਉਹੀ ਕੀਤੀਆਂ ਗਈਆਂ। ਜਿਵੇਂ ਹੁਣ ਫਰਜ਼ ਕੀਤਾ ਇਹ ਪਾਰਟੀਸ਼ਨ ਹੈ ਜੀ, ਪਾਰਟੀਸ਼ਨ ਕਾਂਗਰਸ ਨੇ ਕਰਵਾਈ ਸੱਤਾ ਚ ਆਉਣ ਲਈ, ਸੱਤਾ ਤੇ ਕਾਬਜ਼ ਹੋਣ ਲਈ। ਪੂਰਨ ਰੂਪ 'ਚ ਠੀਕ ਨਹੀਂ, ਪਰ ਕੁਛ ਹੱਦ ਤੱਕ ਤਾਂ ਅਜੇ ਤੱਕ ਵੀ ਚੱਲਿਆ ਆਉਂਦਾ ਵੀ ਇਹਨਾਂ ਨੇ ਸੱਤਾ ਤੇ ਜਲਦੀ ਬੈਠਣਾ ਸੀ, ਇਸ ਕਰਕੇ ਇਹ ਸਮਝੌਤਾ ਨਹੀਂ ਕਰ ਸਕੇ, ਬੜੀ ਜਲਦੀ ਸਾਰਾ ਕੁਝ ਹੋਇਆ। ਤੇ ਇਹ ਵੀ ਇਹ ਉਸਨੇ ਦੁਬਾਰਾ ਦੁਹਰਾਇਆ। ਫਿਰ ਦੂਜਾ ਤੁਸੀਂ ਦੱਸ ਹੀ ਚੁੱਕੇ ਹੋ ਤੇ ਜਿਸ ਤਰੀਕੇ ਨਾਲ ਇਹ ਇਸ ਨੇ ਕਰਤਾਰਪੁਰ
ਨਹੀਂ, ਪਰ ਸਿੱਧੂ ਸਾਹਿਬ ਇੱਕ ਤਾਂ ਹੈ ਨਾ, ਪਰ ਉਹਨਾਂ ਨੇ ਜਿਹੜੀਆਂ ਮੁੱਖ ਗੱਲਾਂ, ਜਿਹੜੀ ਬੇਰੁਜ਼ਗਾਰੀ ਹੈ ਉਹਦੀ ਕੋਈ ਗੱਲ ਨਹੀਂ ਕੀਤੀ, ਕਿਸਾਨਾਂ ਦੇ ਮਸਲੇ ਤੇ ਕੋਈ ਗੱਲ ਨਹੀਂ ਕੀਤੀ।
ਹਾਂਜੀ, ਖਾਲੀ ਇਮੋਸ਼ਨਲ ਗੱਲਾਂ ਕੀਤੀਆਂ, ਕਿਸਾਨਾਂ ਦੇ ਮਸਲੇ ਤੇ ਬਿਲਕੁਲ ਨਹੀਂ ਛੇੜਿਆ। ਕਿਸਾਨਾਂ ਦੇ ਮਸਲੇ ਦੇ ਉੱਤੇ ਜਿਵੇਂ ਹੁਣ ਫਰਜ਼ ਕੀਤਾ ਵੀ ਕਾਂਗਰਸ ਨੇ ਓਪਨ ਕਹਿ ਛੱਡਿਆ ਵੀ ਅਸੀਂ ਲੀਗਲਾਈਜ਼ ਕਰਾਂਗੇ MSP ਨੂੰ, ਲੀਗਲ ਕਾਨੂੰਨੀ ਬਣਾਵਾਂਗੇ, ਇਹਨੇ ਬਿਲਕੁਲ ਦਾੜੀ ਵੱਟੀ ਰੱਖਿਆ। ਇੰਨਾ ਜ਼ਰੂਰ ਕਿਹਾ ਵੀ ਅਸੀਂ ਕਿਸਾਨਾਂ ਦੇ ਜਿਹੜੀ 20 40 ਸਾਲ ਤੋਂ 50 ਸਾਲ ਤੋਂ ਜਾਂ ਹੁਣ ਵੀ ਅਸੀਂ ਕਿਸਾਨਾਂ ਦਾ ਜਿਹੜਾ ਗੇਹੂੰ ਹੈ, ਕਣਕ ਹੈ ਤੇ ਚਾਵਲ ਹੈ, ਉਹ ਦੋਨੋਂ ਅਸੀਂ ਖਰੀਦ ਰਹੇ ਹਾਂ ਤੇ ਪੰਜਾਬ ਚੋਂ ਅਸੀਂ ਖਰੀਦ ਰਹੇ ਹਾਂ ਵੱਡੇ ਪੱਧਰ ਤੇ। ਇਹ ਇਸ ਕਿਸਮ ਦੀ ਭਾਵੇਂ ਇਹ ਦੇਸ਼ ਦੀ ਫੂਡ ਸਿਕਿਉਰਿਟੀ ਦੀ ਜ਼ਰੂਰਤ ਹੈ, ਉਹਦੇ ਵਿੱਚੋਂ ਖਰੀਦਿਆ ਜਾ ਰਿਹਾ, ਪਰ ਅਗਲਿਆਂ ਨੇ ਕਿਹਾ ਵੀ ਅਸੀਂ ਖਰੀਦਿਆ ਜਾ ਰਿਹਾ ਕਿਸਾਨ, ਅਸੀਂ ਇਹਨਾਂ ਇਸ ਕਰਕੇ MSP ਦੇ ਰਹੇ ਹਾਂ ਤੇ ਰੈਗੂਲਰਲੀ ਦੇ ਰਹੇ ਹਾਂ। ਇਹ ਜ਼ਰੂਰ ਉਹਨੇ ਟੇਢੇ ਵਿੰਗੇ ਤਰੀਕੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ। ਪ੍ਰਾਈਮ ਮਿਨਿਸਟਰ ਦੀ ਜਿਹੜੀ ਸਪੀਚ ਉਹ ਬੜੀ ਬਰੀਫ ਸੀ, ਬੜੀ ਟੂ the point ਰੱਖਿਆ ਉਹਨੇ ਤੇ ਗੱਲ ਭਾਵੁਕ ਕੀਤੀ। ਪੱਗ ਬੰਨ੍ਹ ਕੇ ਬੈਠਾ ਸਾਰਾ ਮੁਲਕ ਉਸੇ ਰੂਪ ਚ ਆਇਆ ਸਾਰਾ, ਉਸੇ ਰੂਪ ਚ
ਦੇਖੋ, ਗੱਲ ਇਹ ਹੈ ਕਿ ਕੱਲ ਜਿਹੜਾ ਉਹਨਾਂ ਦਾ ਪਹਿਰਾਵਾ ਸੀਗਾ ਸਾਰਾ, ਉਹ ਪਹਿਰਾਵਾ ਪੱਗ ਵੀ ਕੇਸਰੀ ਸੀ, ਮੋਢੇ ਤੇ ਪਟਕਾ ਵੀ ਕੇਸਰੀ ਸੀ ਤੇ ਸਮੁੱਚੀ ਜਿਹੜੀ ਦਿੱਖ ਸੀ ਉਹ ਇੱਕ ਸਿੱਖ ਦਿੱਖ ਦੇ ਤੌਰ ਤੇ ਆਪਣੇ ਆਪ ਨੂੰ ਉਹਨਾਂ ਨੇ ਪੇਸ਼ ਕਰਨ ਦਾ ਯਤਨ ਕੀਤਾ ਕੱਲ।
ਪਟਕਾ ਵੀ ਸੀ।
ਤੇ ਨਾਲ ਦੀ ਨਾਲ ਉਹਨਾਂ ਨੇ ਸਿਰਫ ਦਿੱਖ ਹੀ ਨਹੀਂ ਬਲਕਿ ਜਿਹੜੇ ਸਿੱਖਾਂ ਨਾਲ ਜੁੜੇ ਮਾਮਲੇ ਸੀ ਜਾਂ ਸਿੱਖਾਂ ਦੇ ਲਈ ਜਿਹੜੇ ਸ਼ਹੀਦੀਆਂ ਦੀ ਗੱਲ ਉਹਨਾਂ ਨੇ ਕੀਤੀ, ਗੁਰੂਆਂ ਦੀ ਧਰਤੀ ਦੇ ਨਤਮਸਤਕ ਹੋਣ ਦੀ ਗੱਲ ਕੀਤੀ, ਤਾਂ ਉਹਦੇ ਤੋਂ ਲੱਗਦਾ ਸੀ ਕਿ ਸਾਰਾ ਜਿਹੜਾ ਸੰਬੋਧਨ ਹੈ ਉਹਨਾਂ ਦਾ ਸਿੱਖ ਭਾਈਚਾਰੇ ਵੱਲ ਨੂੰ ਹੀ ਹੈ।
ਸਿੱਖ ਵੇਖੋ, ਭਾਵੇਂ ਇੱਥੇ ਕਿਹਾ ਜਾਂਦਾ ਵੀ ਸਿੱਖ ਭਾਈਚਾਰਾ, ਪਰ ਇੱਥੇ ਡੋਮੀਨੇਟ ਜਿਹੜਾ ਈਡੀਅਮ ਹੈ ਉਸ ਪੰਜਾਬ 'ਚ ਸਿੱਖਾਂ ਦਾ ਚੱਲਦਾ। ਬੇਸ਼ੱਕ ਪਾਪੂਲੇਸ਼ਨ ਵਿੱਚ ਹੋਰ ਵੀ ਨੇੜੇ ਤੇੜੇ ਦੀ ਪਾਪੂਲੇਸ਼ਨ ਦੂਜੀ ਨਾਨ ਸਿੱਖ ਵੀ ਹੈ, ਪਰ ਮੋਸਟਲੀ ਇਹ ਇੱਕ ਸੰਗਠਿਤ ਇਸੇ ਦੇ ਬਾਰੇ ਹੀ ਗੱਲ ਪੋਲਿਟਿਕਸ 'ਚ ਹੁੰਦੀ ਹੈ ਜਾਂ ਇਸੇ ਤੇ ਬਾਰੇ ਹੀ ਨੈਰੇਟਿਵ ਬੱਝਿਆ ਤੇ ਬੰਨਿਆ ਵੀ ਉਹਨੇ ਇਸੇ ਲੈਵਲ ਤੇ ਨੈਰੇਟਿਵ ਬੰਨਿਆ। ਤੇ ਇੱਥੇ ਉਹ ਫਿਰ ਜਿਹੜਾ ਕੋਸ਼ਿਸ਼ ਕੀਤੀ ਵੀ ਕਾਂਗਰਸ ਨੇ ਤੁਹਾਡੇ ਨਾਲ ਧੱਕਾ ਕੀਤਾ, 71 'ਚ ਕੀਤਾ, 47 'ਚ ਕੀਤਾ, ਫਿਰ ਬਾਅਦ 'ਚ ਦੂਜੇ ਦਾ ਵੀ ਉਹਨੇ ਹਿੰਟ ਜਿਹਾ ਹੀ ਦਿੱਤਾ, ਤੇ ਇਸ ਕਰਕੇ ਸਾਰੇ ਧੱਕੇ ਦੀਆਂ ਗੱਲਾਂ ਕੀਤੀਆਂ। ਅਸੀਂ ਜਿਹੜਾ ਹੈ ਅਸੀਂ ਬਿਲਕੁਲ ਕਿਸਾਨ ਸਿੱਖਾਂ ਦੇ ਹੱਕ 'ਚ ਗੱਲਾਂ ਕੀਤੀਆਂ, ਇਹ ਉਹਨੇ ਆਪਣੇ ਆਪ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਹੁਣ ਸਿੱਖ ਸਮਝਣ ਵੀ ਉਹ RSS
ਪਰ ਸਿੱਧੂ ਸਾਹਿਬ, ਕਿਤੇ ਕਿਤੇ ਇਸ ਸਾਰੀ ਗੱਲ ਚੋਂ ਇਹ ਵੀ ਝਲਕ ਨਹੀਂ ਮਿਲਦੀ ਕਿ ਉਹਨਾਂ ਨੂੰ ਇਹ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਉਹਨਾਂ ਨੂੰ ਸਿੱਖ ਕਿਸਾਨੀ ਦੀ ਵੋਟ ਨਹੀਂ ਮਿਲ ਰਹੀ ਤੇ ਇਸ ਕਰਕੇ ਉਹਨਾਂ ਨੇ ਆਪਣੇ ਆਪ ਨੂੰ, ਆਪਣੀ ਜਿਹੜੀ ਸਾਂਝ ਹੈ ਸਿੱਖ ਭਾਈਚਾਰੇ ਨਾਲ, ਉਸ ਤੇ ਇੰਨਾ ਜ਼ੋਰ ਦਿੱਤਾ ਹੈ?
ਨਹੀਂ ਪਤਾ ਹੀ ਉਹਨਾਂ ਨੂੰ ਮਿਲ ਰਹੀ। ਦੂਜੇ ਪਾਸੇ ਇਹ ਗੱਲ ਹੈ ਵੀ ਇੱਕੋ ਇੱਕ ਪੰਜਾਬ ਸੂਬਾ ਹੈ ਜਿੱਥੇ ਬਹੁਤ ਵੱਡੀ ਮੋਬਿਲਾਈਜੇਸ਼ਨ ਕਿਸਾਨੀ ਦੀ, ਪੇਂਡੂ ਕਿਸਾਨੀ ਦੀ, ਜਿਹੜੀ ਸਿੱਖ ਕਿਸਾਨੀ ਹੈ ਮੈਜੋਰਿਟੀ, ਉਹ ਸਿੱਖ ਕਿਸਾਨੀ ਨੇ ਹੀ ਮੋਬਿਲਾਈਜੇਸ਼ਨ ਕੀਤੀ ਹੈ, ਸਿੱਧੀ ਕੀਤੀ ਹੈ, ਸਿੱਧੀ ਕਹਿ ਕੇ ਵੀ ਬੀਜੇਪੀ ਨੂੰ ਅਸੀਂ ਵੋਟ ਨਹੀਂ ਪਾਉਣੀ, ਰੈਜੋਲੂਸ਼ਨ ਪਾਸ ਕੀਤਾ ਜਗਰਾਵਾਂ 'ਚ, ਮਹਾਪੰਚਾਇਤ 'ਚ। ਇਹ ਸਾਰਾ ਇਸ ਤਰੀਕੇ ਨਾਲ ਸਿੱਧਾ ਕਹਿਣਾ, ਇਹ ਵੀ ਆਪਣੇ ਆਪ ਵਿੱਚ ਵੱਡੀ ਗੱਲ ਹੈ। ਤੇ ਦੂਜਾ ਇਹ ਵੀ ਬੀਜੇਪੀ ਨੂੰ, ਦੂਜਾ ਆਮ ਆਦਮੀ ਪਾਰਟੀ ਨੂੰ ਅਸੀਂ ਸਵਾਲ ਪੁੱਛਾਂਗੇ, ਪੁੱਛ ਵੀ ਰਹੇ ਆ, ਇਕੱਲਾ ਕਿਹਾ ਨਹੀਂ। ਤੇ ਇਸੇ ਕਰਕੇ ਉਹਨਾਂ ਨੇ ਕੁਛ 5-6 ਨੱਕਿਆਂ ਤੇ ਦਿੱਲੀ ਦੇ ਜਿੰਨੇ ਆਊਟਲੈਟ ਸੀਗੇ ਉਹ ਸਾਰੇ ਘੇਰ ਕੇ ਰੱਖੇ। ਚਲੋ ਸ਼ਾਂਤਮਈ ਰਿਹਾ, ਠੀਕ ਹੈ, ਪਰ ਉਹਦੇ ਨਾਲ ਕਾਫੀ ਅੜਿੱਕਾ ਬਣਦਾ ਰਿਹਾ। ਕਈ ਇੱਕ ਦੋ ਆ ਰਹੇ ਲੋਕਾਂ ਦੀਆਂ ਬੱਸਾਂ ਵੀ ਰੋਕੀਆਂ ਗਈਆਂ, ਕੁਛ ਚਿਰ ਤੋਂ ਉਹਨਾਂ ਨੂੰ ਹੋਰ ਰਸਤੇ ਕੱਢਿਆ ਗਿਆ। ਸਵਾਲ ਇਹ ਆ ਵੀ ਇਕੱਠ ਕਿੰਨਾ ਕੁ ਸੀ? ਲੋਕ ਕਹਿੰਦੇ ਵੀ 10,000 ਇਕੱਠ ਸੀ, 5 ਸੀ, ਕਿੰਨਾ ਸੀ ਇਕੱਠ? ਠੀਕ ਸੀ ਇਕੱਠ, ਉਹ ਓਡਾ ਵੱਡਾ ਇਕੱਠ ਉਸ ਤਰੀਕੇ ਦਾ ਨਹੀਂ ਕਰ ਸਕੇ, ਜਾਂ ਇਕੱਠ ਉਸ ਕਿਸਮ ਦਾ ਪਤਾ ਲੱਗਦਾ ਸੀ ਇਕੱਠ ਤੋਂ ਵੀ ਉਹ ਉਹਨਾਂ ਰਿਸਪੌਂਸਿਵ ਨਹੀਂ ਲਿਆਂਦਾ ਗਿਆ, ਮੈਨੇਜ ਕੀਤਾ ਇਕੱਠ ਲੱਗਦਾ ਸੀ ਬਹੁਤਾ। ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਰੈਲੀਆਂ ਜਦੋਂ ਹੁੰਦੀਆਂ, ਰਾਹੁਲ ਬੋਲਦਾ, ਪ੍ਰਿਯੰਕਾ ਬੋਲਦਾ, ਆਪ ਮੁਹਾਰੇ ਜਿਹੜਾ ਇਕੱਠ ਇੱਕ ਸਪੌਂਟੇਨੀਅਸ ਬੋਲਦਾ ਹੁੰਦਾ, ਉਹ ਇੱਥੇ ਕੱਲ੍ਹ ਦਿਖਾਈ ਨਹੀਂ ਦਿੱਤਾ। ਇਹ ਵੀ ਇੱਕ ਬਹੁਤ ਵੱਡੀ ਗੱਲ ਸੀਗੀ ਤੇ ਇਸੇ ਕਰਕੇ ਉਹਨੇ ਭਾਸ਼ਣ ਛੋਟਾ ਰੱਖਿਆ ਤੇ ਭਾਸ਼ਣ ਸਾਰਾ ਸਿੱਖਾਂ ਤੇ ਰੱਖਿਆ, ਸਿੱਖ ਕਿਸਾਨੀ ਤੇ ਰੱਖਿਆ। ਤੇ ਜਿਹੜਾ ਬਲਰਾਮ ਜਾਖੜ, ਜਿਹੜਾ ਜਾਖੜ ਸੀਗਾ ਆਪਣਾ sunil jakhar, ਉਹਨੇ ਵੀ ਇੱਥੇ ਕੋਈ ਕ੍ਰਿਟੀਕਲ ਕਿਸਾਨੀ ਦੇ ਵਿਰੁੱਧ ਗੱਲਾਂ ਨਹੀਂ ਕੀਤੀਆਂ, ਭਾਵੇਂ ਹੋਰ ਥਾਂ ਕੀਤੀਆਂ ਸੀ। ਇੱਥੇ ਇਹੀ ਕਿਹਾ ਵੀ ਅਸੀਂ ਕਿਸਾਨੀ ਲਈ ਸਾਰਾ ਕੁਝ ਕਰਾਂਗੇ ਤੇ ਉੱਥੇ ਵੀ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ। ਕਨਫਰੰਟੇਸ਼ਨ ਵਾਲਾ ਕੋਈ ਸ਼ਬਦ ਨਹੀਂ ਵਰਤਿਆ ਗਿਆ ਸਿੱਖਾਂ ਦੇ ਪ੍ਰਤੀ ਕਿਸੇ ਵੀ ਕਿਸਮ ਦਾ ਇੱਥੇ, ਨਾ ਮੋਦੀ ਵੱਲੋਂ ਤੇ ਨਾ ਮਤਲਬ ਕਿ ਜਾਖੜ ਵੱਲੋਂ
ਨਹੀਂ, ਸਿੱਖਾਂ ਨਾਲ ਤਾਂ ਸਗੋਂ ਹੋਰ ਸਾਂਝ ਪਾਉਣ ਦਾ ਯਤਨ ਕੀਤਾ, ਜਿਹੜੀ ਦਵਾਰਕਾ ਤੋਂ ਭਾਈ ਮੋਹਕਮ ਸਿੰਘ ਦੇ ਉਹਨਾਂ ਨੇ ਕਹਾਣੀ ਦਾ ਜ਼ਿਕਰ ਕਰਕੇ।
ਯਤਨ ਕੀਤਾ ਗਿਆ, ਯਤਨ। ਹਾਂ, ਉਹ ਮੋਹਕਮ ਸਿੰਘ ਵਾਲੀ ਗੱਲ ਤੁਸੀਂ ਦੱਸੀ ਆ ਵੀ ਜ਼ਿਆਦਾ ਇਮੋਸ਼ਨਲ ਸਾਂਝ ਜਿਹੜੀ ਇੱਕ ਤਰੀਕੇ ਨਾਲ ਬੀਜੇਪੀ ਵੀ ਕਹਿੰਦੀ ਹੈ ਵੀ ਇਹ ਹਿੰਦੂ ਵੱਡੇ ਭਾਈਚਾਰੇ ਦਾ ਹਿੱਸਾ ਹੈ, ਇਹ ਤਾਂ ਸਾਡਾ ਉਸੇ ਕਿਸਮ ਦਾ ਉਹੀ ਟੋਨ ਦੇ ਵਿੱਚ ਬੋਲਿਆ ਗਿਆ ਤੇ ਇਹੀ ਟੋਨ ਰੱਖੀ ਆ ਵੀ ਕੋਈ ਮਾੜਾ ਮੋਟਾ ਕਿਸੇ ਦਿਨ ਬੱਚਾ ਘਰ ਦਾ ਰੁੱਸ ਜਾਂਦਾ ਤੇ ਹੈ ਸਾਡੇ ਪਰਿਵਾਰ ਦੇ ਮੈਂਬਰ ਹੀ।
ਜੀ,
ਇਹ ਕੋਸ਼ਿਸ਼ ਇਹੀ ਸਾਰਾ ਕੀਤਾ ਗਿਆ। ਇਸੇ ਕਰਕੇ ਇਹ ਕੱਲ ਸ਼ਾਂਤਮਈ ਨਿਕਲ ਗਿਆ। ਦੋ ਵਾਰੀ ਇਹ 2 ਦਿਨ ਫੇਰ ਇਹ ਇੱਕ ਜਲੰਧਰ ਹੈ ਸ਼ਾਇਦ, ਇੱਕ ਦੂਸਰੀ ਕਿੱਥੇ ਹੈ, ਗੁਰਦਾਸਪੁਰ ਹੈ ਜਾਂ ਕਿੱਥੇ ਹੈ, ਗੁਰਦਾਸਪੁਰ ਹੈ।
ਗੁਰਦਾਸਪੁਰ ਜੀ।
ਦੋ ਹੁਣ ਹੋਰ ਹੋਣੀਆਂ, ਅੱਜ ਹੋ ਜਾਣਗੀਆਂ ਉਹ ਦੋਨੋਂ। ਤੇ ਇਸ ਕਰਕੇ ਟੋਟਲ ਮੈਸੇਜ ਜਿਹੜਾ ਹੈ ਇਹ ਹੁਣ ਪਹੁੰਚੂਗਾ। ਇਦੋਂ ਪਿੱਛੋਂ ਲੱਗਦਾ ਵੀ ਹੁਣ ਕਾਂਗਰਸ ਦੀ ਵਾਰੀ ਵੀ ਸ਼ੁਰੂ ਆਉਂਦੀ ਹੈ ਹੋਊਗੀ ਤੇ ਇਸ ਤੋਂ ਪਿੱਛੋਂ ਆ ਦਿੱਲੀ ਦੀ ਇਲੈਕਸ਼ਨ ਕੱਲ ਹੋ ਜਾਣ ਤੋਂ,
ਹਾਂ, ਹੁਣ ਰਾਹੁਲ ਗਾਂਧੀ ਨੇ ਆਉਣਾ, ਫਿਰ
ਹਾਂ, ਔਰ ਪ੍ਰਿਯੰਕਾ ਨੇ ਆਉਣਾ, ਇਹਨਾਂ ਨੇ ਸਾਰਿਆਂ ਨੇ ਆਉਣਾ।
ਪ੍ਰਿਯੰਕਾ ਨੇ ਆਉਣਾ,
ਉਹ 25 ਤੋਂ ਬਾਅਦ 26 ਤੋਂ ਸ਼ੁਰੂ ਹੋ ਜਾਣਾ ਉਹਨਾਂ ਨੇ, ਸਾਰਿਆਂ ਨੇ ਆ ਰਹੇ ਆ ਤੇ ਇਸੇ ਕਰਕੇ ਕਾਫੀ ਹੁਣ
ਅਰਵਿੰਦ ਕੇਜਰੀਵਾਲ ਨੇ ਵੀ 25 ਸ਼ਾਮ ਨੂੰ ਆ ਜਾਣਾ।
ਹਾਂ, 25 ਸ਼ਾਮ ਨੂੰ ਆ ਜਾਣਾ। ਤੇ ਬਾਕੀ ਜਿਹੜੀ ਇੱਕ ਗੱਲ ਆਮ ਆਦਮੀ ਪਾਰਟੀ ਲਈ ਇਹ ਕਾਗਜ਼ੀ ਚੀਫ ਮਿਨਿਸਟਰ ਹੈ, ਇਹ ਆਪਣੇ ਆਪ ਵਿੱਚ ਬੜਾ ਜ਼ਿਆਦਾ ਜੁਮਲਾ ਇਸ ਕਿਸਮ ਦਾ ਚੁਣਿਆ ਗਿਆ। ਇਸ ਕਿਸਮ ਦਾ ਜਿਹੜਾ ਵਿਸ਼ੇਸ਼ਣ ਉਹਦੇ ਲਈ ਵਰਤਿਆ ਉਹ ਕਾਫੀ ਕਾਰਗਰ ਵੀ ਹੁੰਦਾ ਤੇ ਲੋਕਾਂ ਵਿੱਚ ਉਹ ਜੁੜ ਵੀ ਜਾਂਦਾ ਲੋਕਾਂ ਦੇ ਨਾਲ, ਸਮਝ ਨਾਲ ਲੋਕਾਂ ਦੇ ਨਾਲ ਵੀ ਹਾਂ ਲੋਕ ਆਲਰੇਡੀ ਇਹਦੇ ਤੇ ਕਹੀ ਜਾਂਦੇ ਆ ਵੀ ਉਹਨੂੰ ਹੋਰ ਕਹਿਤਾ ਵੀ ਇਹ ਤਾਂ ਕਾਗਜ਼ੀ ਹੈ, ਇਹਦੇ ਤੋਂ ਕੁਛ ਨਹੀਂ ਹੋਣਾ। ਤੇ ਇਸ ਕਰਕੇ ਵੱਡੀ ਚੋਟ ਇੱਕ ਦੋ ਸ਼ਬਦਾਂ 'ਚ ਹੀ ਉਹਨੇ ਪ੍ਰਾਈਮ ਮਿਨਿਸਟਰ ਨੇ ਇਹਦੇ ਤੇ ਭਗਵੰਤ ਮਾਨ
ਨਾਲੇ ਕਾਗਜ਼ੀ ਆ, ਨਾਲੇ ਕਰਜ਼ੇ ਨਾਲ ਸਰਕਾਰ ਚਲਾ ਰਹੇ ਆ।
ਹਾਂ, ਕਰਜ਼ੇ ਨਾਲ ਸਰਕਾਰ ਚਲਾਵੇ। ਇੱਕ ਇਹ ਕਰਜ਼ੇ
ਪਰ ਦੂਜੇ ਪਾਸੇ ਸਿੱਧੂ ਸਾਹਿਬ ਇੱਕ ਇਹ ਵੀ ਦੇਖਣ ਦੀ ਗੱਲ ਹੈਗੀ ਹੈ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਹੈ ਉਹ ਲਗਾਤਾਰ ਕਿਸਾਨਾਂ ਨੂੰ ਧਮਕੀਆਂ ਵੀ ਦੇ ਰਹੇ ਆ।
ਦੋਨੋਂ ਗੱਲਾਂ ਹੀ ਕਰ ਰਿਹਾ, ਜਿਵੇਂ ਹੰਸਰਾਜ ਹੰਸ ਵਰਗੇ ਧਮਕੀਆਂ ਵੀ ਦੇ ਰਿਹਾ, ਹੋਰ ਦੂਜੇ ਵੀ ਦੇ ਰਿਹਾ, ਨਾਲ ਦੀ ਨਾਲ ਜਾਖੜ ਧਮਕੀ ਵੀ ਦਿੰਦਾ ਤੇ ਸਮਝੌਤੇ ਦੀ ਗੱਲ ਵੀ ਕਰਦਾ। ਇਹ ਦੋਨੋਂ ਗੱਲਾਂ ਹੀ ਕਰ ਰਹੇ ਆ।
ਨਹੀਂ, ਗੇਜ਼ਾ ਰਾਮ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਗੇਜ਼ਾ ਰਾਮ ਹੈ, ਇਹਨਾਂ ਨੇ ਵੀ ਕੱਲ ਖੰਨੇ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਤਰ੍ਹਾਂ ਦੀ ਧਮਕੀ ਦਿੱਤੀ ਹੈ।
ਕੱਲ ਨਹੀਂ ਕੋਈ ਧਮਕੀ ਵਾਲੀ ਗੱਲ ਕੀਤੀ। ਹਾਂ, ਇਹ ਲਗਾਤਾਰ ਦਿੰਦੇ, ਇਹ ਇੱਥੋਂ ਫਤਿਹਗੜ੍ਹ ਸਾਹਿਬ ਵਾਲਾ ਤੇ ਇਹ ਧਮਕੀ ਦਿੰਦੇ ਆ ਤੇ ਠੀਕ ਹੈ, ਇਹ ਦੋਨੋਂ ਗੱਲਾਂ ਹੀ ਚੱਲਦੀਆਂ ਸਾਰੀਆਂ ਵੀ ਜਿਹੜੀ ਗੱਲ ਫਿੱਟ ਬੈਠ ਗਈ ਠੀਕ ਹੈ। ਤੇ ਪਰ ਇਹ ਗੱਲ ਕਲੀਅਰ ਹੈ ਵੀ ਪੰਜਾਬ ਦੇ ਵਿੱਚ ਬੀਜੇਪੀ ਦੀ ਟੱਕਰ ਕਿਤੇ ਨਹੀਂ ਹੈ। ਪੰਜਾਬ ਵਿੱਚ ਬੀਜੇਪੀ ਨੂੰ ਬਹੁਤੀ ਸਪੋਰਟ ਪਿੰਡਾਂ 'ਚ ਤਾਂ ਮਿਲਣੀ ਨਹੀਂ ਗੀ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਇਸ ਕਰਕੇ ਹੁਣ ਹਾਂ, ਅਕਾਲੀਆਂ ਬਾਰੇ ਚੁੱਪ ਹੋਣਾ ਇਹ ਸਿਆਸਤ ਦਾ ਤੇ ਇੱਕ ਸਟ੍ਰੈਟਜੀ ਦਾ ਹਿੱਸਾ ਹੈ। ਹਾਂਜੀ।
ਇਹ ਪਰ ਦੂਜੇ ਪਾਸੇ ਅਸੀਂ ਇਹ ਦੇਖਦੇ ਹਾਂ ਸਿੱਧੂ ਸਾਹਿਬ ਕਿ ਜਿਵੇਂ ਮਹਾ ਪੰਚਾਇਤ ਜਿਹੜੀ ਕਿਸਾਨਾਂ ਦੀ ਜਗਰਾਵਾਂ 'ਚ ਸੀ, ਉਸਨੇ ਕਿਹਾ ਸੀ ਕਿ ਭਾਰਤੀ ਜਨਤਾ ਪਾਰਟੀ ਇੱਥੋਂ ਇੱਕ ਵੀ ਸੀਟ ਨਹੀਂ ਜਿੱਤ ਸਕੇਗੀ। ਤੁਸੀਂ ਇਸ ਗੱਲ ਨਾਲ ਸਹਿਮਤ ਹੋ?
ਉਹ ਨਹੀਂ, ਹਜੇ ਤੱਕ ਟੱਕਰ 'ਚ ਨਹੀਂ ਹੈ ਕਿਤੇ ਵੀ। ਉਹ ਕਹਿਣ ਦਾ ਅਸੀਂ ਇਹਦੇ ਤੇ ਕੰਕਲੂਸਿਵ ਗੱਲ ਆਪਾਂ ਨਾ ਵੀ ਕਰੀਏ ਵੀ, ਪਰ ਕੋਈ ਹੋਰ ਫੈਕਟਰ ਬਣ ਸਕਦੇ ਆ, ਪਰ ਟੱਕਰ 'ਚ ਸਿੱਧੇ ਲੈਵਲ ਤੇ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਉਮੀਦਵਾਰ ਪੰਜਾਬ ਦੀ 13 ਦੀਆਂ 13 ਸੀਟਾਂ ਤੋਂ ਕਿਤੇ ਵੀ ਟੱਕਰ 'ਚ ਨਹੀਂ। ਹਾਂ, ਚੰਡੀਗੜ੍ਹ 'ਚੋਂ ਜ਼ਰੂਰ ਟੱਕਰ 'ਚ ਹੈਗਾ ਹੀ ਆ। ਉੱਥੇ ਸੰਜੇ ਟੰਡਨ ਦੀ ਤੇ ਮਨੀਸ਼ ਤਿਵਾੜੀ ਦੀ ਦੋਨਾਂ ਦੀ ਟੱਕਰ ਹੈ, ਦੋਨਾਂ ਦੀ ਆਪਸ ਵਿੱਚ ਦੀ ਹੈ, ਦੋਨੋਂ ਨੇੜੇ ਤੇੜੇ ਹੀ ਕਿਹਾ ਜਾਂਦਾ ਹੈ, ਦੋਨੋਂ ਨੇੜੇ ਤੇੜੇ ਬਹੁਤ ਫਾਈਟ ਪੈ ਰਿਹਾ, ਬਹੁਤ ਘੱਟ ਮਾਰਜਨ ਨਾਲ ਕੋਈ ਉਹਨਾਂ ਚੋਂ ਜਿੱਤੇਗਾ। ਹਾਂਜੀ।
ਜੀ, ਇਹ ਸਿੱਧੂ ਸਾਹਿਬ, ਇਹਦੇ ਨਾਲ ਹੀ ਇੱਕ ਬੜੀ ਇੰਪੋਰਟੈਂਟ ਗੱਲ ਹੈ ਜਿਹੜੀ ਕਿ ਵੋਟਾਂ ਦੇ ਬਾਰੇ ਆ ਰਹੀ ਹੈ, ਚੋਣ ਕਮਿਸ਼ਨ ਤੇ ਸਵਾਲ ਉੱਠ ਰਹੇ ਹੈਗੇ ਹੈ। ਜਿਸ ਤਰ੍ਹਾਂ ਸਾਰਾ ਇਲੈਕਸ਼ਨ ਵੀ ਜਿਹੜਾ ਚੋਣ ਮੁਹਿੰਮ ਜਿਹੜੀ ਹੈ ਜਾਂ ਲੋਕ ਸਭਾ ਚੋਣਾਂ ਦਾ ਜਿਹੜੀ ਸਾਰਾ ਅਮਲ ਹੈ ਉਹ ਆਪਣੇ ਅਖੀਰੀ ਪੜਾਅ ਵੱਲ ਵਧ ਰਿਹਾ ਤੇ ਚੋਣ ਕਮਿਸ਼ਨ ਤੇ ਵੀ ਬੜੇ ਸਵਾਲ ਉੱਠ ਰਹੇ ਆ, ਤੇ ਉਹਨਾਂ ਦੇ ਸਵਾਲਾਂ ਜਿਹੜੇ ਉੱਠ ਰਹੇ ਖਾਸ ਕਰਕੇ ਵੋਟਾਂ ਦੀ ਗਿਣਤੀ ਨਾਲ ਸੰਬੰਧਿਤ ਜਿਹੜੀ ਚੋਣ ਕਮਿਸ਼ਨ ਦੀ ਵੈਬਸਾਈਟ ਤੇ ਨਾਂ ਵੇਰਵੇ ਪਾਏ ਜਾਣ ਦੇ ਬਾਰੇ, ਅੱਜ ਉਹਦੀ ਸੁਪਰੀਮ ਕੋਰਟ 'ਚ ਤਰੀਕ ਵੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਵੇਖੋ, ਅੱਜ ਚੰਦਰਚੂੜ ਖੁਦ ਇਸ ਚੀਫ ਜਸਟਿਸ ਆਫ ਇੰਡੀਆ ਜਿਹੜਾ ਖੁਦ ਇਸ ਨੂੰ ਸਾਰੇ ਨੂੰ ਕੇਸ ਨੂੰ ਲੈ ਰਿਹਾ, ਸੁਣਵਾਈ ਕਰ ਰਿਹਾ। ਉਹਨੇ ਤਾਂ ਇਹ ਕਿਹਾ ਸੀ ਸੁਣਵਾਈ ਲੇਟ ਤੱਕ ਚੱਲੇਗੀ, ਭਾਵੇਂ ਰਾਤ ਨੂੰ ਸਾਨੂੰ ਸੁਣਨਾ ਪਵੇ। ਤਾਂ ਇਸ ਕਰਕੇ ਅੱਜ ਬਹੁਤ ਕਰੂਸ਼ਲ ਮੌਕਾ ਹੈ, ਕਿਉਂਕਿ ਉਹਨਾਂ ਵਿੱਚ ਫਰਕ ਬਹੁਤ ਆ ਰਿਹਾ ਹੈਗਾ ਵੀ ਜਿਹੜੇ 70C farm ਹੈ ਤੇ ਉਹ ਉਹਦੇ ਵਿੱਚ ਜਿਹੜੀਆਂ ਉਹਦੇ ਵਿੱਚ ਤੇ 70A ਵਾਲਾ ਇਹ ਅਸੀਂ ਕਹਿ ਸਕਦੇ ਹਾਂ ਵੀ 70A ਤਾਂ ਫਿਰ ਉਹਨਾਂ ਦਾ ਇਲੈਕਸ਼ਨ ਕਮਿਸ਼ਨ ਦਾ ਹੁੰਦਾ ਵੀ ਇੰਨੀਆਂ ਵੋਟਾਂ ਪਈਆਂ ਜਿਹੜੀ ਉਹਨਾਂ ਨੇ ਅਫੀਸ਼ੀਅਲ ਲੈਵਲ ਤੇ ਦਿੱਤੇ ਡਿਕਲੇਅਰ ਕਰਦੇ ਆ। ਜਿਹੜਾ ਮਗਰੋਂ ਕਰਦੇ ਆ, ਇੱਕ ਉਹਦੇ 'ਚ ਲੇਟ ਹੈ, ਇੱਕ ਉਹਦੇ 'ਚ ਫਰਕ ਬਹੁਤ ਹੈ, 1 ਕਰੋੜ 7 ਲੱਖ ਦਾ ਫਰਕ। ਇਸ ਕਰਕੇ ਉਹਦੇ ਤੇ ਗੱਲ ਚੱਲ ਰਹੀ ਹੈ। ਕਈ ਜਿਹੜੀਆਂ ਸਰਕਾਰ ਪਾਰਟੀਆਂ ਤੋਂ ਬਗੈਰ ਸੰਸਥਾਵਾਂ ਜਿਹੜੀਆਂ ਕਈ ਉਹ ਸੰਸਥਾਵਾਂ ਜਿਹੜੀਆਂ ਗੈਰ ਸਰਕਾਰੀ ਸੰਸਥਾਵਾਂ, ਉਹ ਇਹਦੇ ਤੇ ਕਾਫੀ ਜ਼ਿਆਦਾ ਕੰਮ ਕੀਤਾ ਹੋਇਆ ਉਹਨਾਂ ਨੇ ਕਾਫੀ।
ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮ ਜਿਹੜੀ ਉਹਨੇ ਉਹ ਜ਼ਿਆਦਾ ਇਹਦੇ ਤੇ ਐਕਟਿਵ ਹੈ।
ਉਹ ਜ਼ਿਆਦਾ। ਇੱਕ ਹੋਰ ਵੀ ਹੈ ਕੋਈ ਟਾਈਮਜ਼ ਆਫ ਇੰਡੀਆ 'ਚ ਉਹਦਾ ਸਾਰਾ ਕਾਫੀ ਵੇਰਵਾ ਆਉਂਦਾ ਆਇਆ ਸੀ, ਤੇ ਉਹ ਵੀ ਇੱਕ ਹੋਰ ਇੱਕ ਦੋ ਹੈ ਆਰਗੇਨਾਈਜੇਸ਼ਨ ਜਿਨ੍ਹਾਂ ਨੇ ਕੀਤਾ, ਕੈਲਕੂਲੇਟ ਕਰ ਰਹੇ ਆ। ਇਸ ਕਰਕੇ ਸਾਰਿਆਂ ਦੀ ਨਜ਼ਰ ਬੜੀ ਇਹਦੇ ਤੇ ਨਜ਼ਰ ਡੂੰਘੀ ਰੱਖੀ ਹੋਈ ਇਲੈਕਸ਼ਨ ਕਮਿਸ਼ਨ ਕੀ ਕਰਦਾ। ਤੇ ਇਲੈਕਸ਼ਨ ਕਮਿਸ਼ਨ ਨੇ ਮਤਲਬ ਕਿ ਵੀ ਇਹ ਸਾਰਾ ਕੁਝ ਦੇ ਉੱਤੇ ਅੱਜ ਫੈਸਲਾ ਹੋ ਜਾਣਾ ਕਿਸ ਤਰ੍ਹਾਂ ਦੀ ਗੱਲਬਾਤ ਹੈ। ਲੋਕਾਂ ਨੂੰ ਡਰ ਹੈ ਵੀ EVM ਮਸ਼ੀਨਾਂ ਨੂੰ ਦੀ ਗਲਤ ਵਰਤੋਂ ਹੋ ਸਕਦੀ ਹੈ, ਇਸ ਕਰਕੇ ਅੱਜ ਹੀ ਉਹਦਾ ਫੈਸਲਾ ਹੋ ਜਾਏਗਾ। ਹਾਂਜੀ।
ਜੀ, ਇਹ ਇੱਕ ਜਾਂਦੇ ਜਾਂਦੇ ਆਪਣਾ ਸਮਾਂ ਤਾਂ ਸਮਾਪਤ ਹੋ ਗਿਆ ਕਿ ਪ੍ਰਸ਼ਾਂਤ ਕਿਸ਼ੋਰ ਬੜੀ ਭਵਿੱਖਬਾਣੀ ਕਰ ਰਿਹਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਆ 300 ਤੋਂ ਉੱਪਰ ਸੀਟਾਂ ਲੈ ਰਹੀ ਹੈ।
ਹਾਂ, ਇਹ ਜਿਹੜਾ ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਮਸਲਾ ਹੈ, ਇਕੱਲਾ ਬੰਦਾ ਹੈ ਤੇ ਡਿਬੇਟਰ ਦੇ ਲੈਵਲ ਤੇ ਵੀ ਤਕੜਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਉਹਨੇ ਡਿਬੇਟ ਕੀਤੀ ਹੈ ਤੇ ਬੜੀ ਅੜ ਕੇ ਕੀਤੀ ਹੈ ਤੇ ਬੜਾ ਪਹਿਲਾ ਹੀ ਡਿਬੇਟਰ ਦੇਖਿਆ ਜਿਹਨੂੰ ਮਤਲਬ ਕਿ ਮੋਸਟਲੀ ਕਰਨ ਥਾਪਰ ਸਭ ਨੂੰ ਭਜਾ ਲੈਂਦਾ ਹੁੰਦਾ, ਇਹਨੂੰ ਵੀ ਕਈ ਲੋਕ ਕਹਿੰਦੇ ਵੀ ਭਜਾ ਲਿਆ, ਪਰ ਇਸ ਨਾਲ ਉਹ ਅੜਿਆ ਬਹੁਤ, ਲਾਸਟ ਮੋਮੈਂਟ ਤੱਕ ਬਹੁਤ ਅੜਿਆ ਤੇ ਬਹੁਤ ਬਹਿਸ ਕੀਤੀ ਹੈ। ਇਸ ਨੂੰ ਮਾਫੀ ਮੰਗਣ ਤੱਕ ਦੀਆਂ ਗੱਲਾਂ ਕਰ ਦਿੱਤੀਆਂ। ਇਹ ਆਪਣੇ ਆਪ ਵਿੱਚ ਬੜੀ ਅਹਿਮ ਹੈ ਗੱਲ ਤੇ ਇਹ ਦੇਖਿਆ ਜਾਏਗਾ ਹੁਣ ਕੀ ਹੁੰਦਾ। ਤੇ ਵੀ ਇਹਦਾ ਇਹ ਉਹ ਕਹਿੰਦਾ 300 ਤੋਂ ਉੱਤੇ ਲਿਜਾਣ ਦੀ ਗੱਲ ਹੈ ਕਿ 300 ਤੋਂ ਉੱਪਰ ਲੈ ਜਾਏਗਾ, ਤੇ ਚਲੋ ਸਿਚੁਏਸ਼ਨ ਦੇਖਦੇ ਹਾਂ ਕੀ ਹੁੰਦਾ। ਹਾਂਜੀ।
ਜੀ, ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਿੱਧੂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।